ਫਿਰੋਜ਼ਪੁਰ ਸ਼ਹਿਰ ਦੇ ਇੱਕ ਸਧਾਰਨ ਜਿਹੇ ਪਰਿਵਾਰ ਦੀ ਇੱਕ ਨੰਨ੍ਹੀ ਪਰੀ ਕਸ਼ਿਸ਼ ਨੇ ਅੱਠਵੀਂ ਜਮਾਤ ਦੀ ਪ੍ਰੀਖਿਆਵਾਂ ਵਿੱਚ ਚੰਗੇ ਅੰਕ ਲੈ ਕੇ ਆਪਣਾ ਨਾਮ ਮੈਰਿਟ ਲਿਸਟ ਵਿੱਚ ਦਰਜ ਕਰਵਾ ਲਿਆ ਹੈ, ਜਿਸ ਨਾਲ ਪਰਿਵਾਰ ਅਤੇ ਸਕੂਲ ਦੇ ਅਧਿਆਪਕਾਂ ਵਿੱਚ ਖੁਸ਼ੀ ਦੀ ਲਹਿਰ ਹੈ। ਕ- ਕਸ਼ਿਸ਼ ਦੇ ਮਾਤਾ-ਪਿਤਾ ਦਾ ਕਹਿਣਾ ਹੈ ਕਿ ਸਾਡੀ ਬੇਟੀ ਨੇ ਅੱਜ ਕੜੀ ਮਿਹਨਤ ਕਰਕੇ ਇੱਕ ਅੱਛੀ ਮੁਕਾਮ ਪ੍ਰਾਪਤ ਕੀਤਾ ਹੈ ਤੇ ਅੱਗੇ ਜਾ ਕੇ ਸਾਡੀ ਬੇਟੀ ਜੋ ਵੀ ਪੜ੍ਹਨਾ ਚਾਹੁੰਦੀ ਹੈ, ਅਸੀਂ ਉਸ ਨੂੰ ਪੜ੍ਹਾਵਾਂਗੇ ਤੇ ਹੋਰ ਵੀ ਵੱਡੇ ਮੁਕਾਮ ਹਾਸਿਲ ਕਰ ਸਕਣ। ਕਿ ਅੱਗੇ ਜਾ ਕੇ ਉਹ ਪੜ੍ਹਾਈ ਤੇ ਮਿਹਨਤ ਕਰੇਗੀ ਤੇ ਮਿਹਨਤ ਕਰ ਪੜ੍ਹ ਲਿਖ ਕੇ ਇੱਕ ਸਰਕਾਰੀ ਟੀਚਰ ਬਣੇਗੀ।
ਬੇਟਾ, ਕਿਹੜੀ ਕਲਾਸ 'ਚ ਸੀਗੇ ਔਰ ਕੀ ਤੁਸੀਂ ਆਏ ਹੈਗੇ ਹੋ?
ਸਰ, ਮੈਂ ਅੱਠ ਕਲਾਸ 'ਚ ਸੀ ਤੇ ਮੈਂਨੇ ਅਠਾਨਵੇਂ ਪੁਆਇੰਟ ਤਿੰਨ ਤਿੰਨ ਪਰਸੈਂਟ ਮੈਰਿਟ ਲਿਸਟ 'ਚ ਪ੍ਰਾਪਤ ਕੀਤੇ।
ਕਿੰਨਵਾਂ ਰੈਂਕ ਹਾਸਲ ਕੀਤਾ ਹੈ ਪੂਰੇ ਪੰਜਾਬ 'ਚ?
Tenth rank.
ਤਾਂ ਕਿੰਨੀ ਕੁ ਖੁਸ਼ੀ ਹੋ ਰਹੀ ਹੈ ਤੁਹਾਨੂੰ?
ਸਰ, ਬਹੁਤ ਖੁਸ਼ੀ ਹੈ ਮੈਨੂੰ।
ਕਿੰਨੀ ਪੜ੍ਹਾਈ ਕਰਦੇ ਹੈਗੇ ਹੋ ਤੁਸੀਂ?
ਸਰ, ਵੈਸੇ ਅਸੀਂ ਬਹੁਤ ਪੜ੍ਹਾਈ ਕਰਦੇ ਸੀਗੇ ਤੇ ਸਾਨੂੰ ਗੀਤਾ, ਸਾਡੇ ਪ੍ਰਿੰਸੀਪਲ ਮੈਮ ਗੀਤਾ ਮੈਮ, ਉਹ ਸਾਨੂੰ ਐਕਸਟਰਾ ਟਾਈਮ ਦੇ ਕੇ ਵੀ ਸਾਡੇ ਡਾਊਟਸ ਕਲੀਅਰ ਕਰਦੇ ਸੀ ਐਂਡ ਸਾਰੇ ਟੀਚਰ ਸਾਡੀ ਪੜ੍ਹਾਈ ਵਿੱਚ ਬਹੁਤ ਹੈਲਪ ਕਰਦੇ ਸੀ।
ਅਹ ਦਿਨ ਦੇ ਵਿੱਚ ਕਿੰਨੇ ਘੰਟੇ ਤੁਸੀਂ ਪੜ੍ਹਦੇ ਹੋ?
ਸਰ, ਤਿੰਨ ਚਾਰ ਤੋਂ ਪੰਜ ਘੰਟੇ ਅਸੀਂ ਪੜ੍ਹਦੇ ਸੀ।
ਅੱਛਾ, ਵੱਡੇ ਹੋ ਕੇ ਤੁਸੀਂ ਕੀ ਬਣਨਾ ਚਾਹੁੰਦੇ ਹੋ? ਅੱਗੇ ਕੀ ਤੁਹਾਡਾ ਸੁਪਨਾ ਹੈਗਾ?
ਸਰ, ਗਵਰਨਮੈਂਟ ਟੀਚਰ ਬਣਨਾ ਚਾਹੁੰਦੀ ਮੈਂ।
ਇਹੀ ਕਿਉਂ ਬਣਨਾ ਚਾਹੁੰਦੇ ਹੋ ਗਵਰਨਮੈਂਟ ਟੀਚਰ?
ਸਰ, ਕਿਉਂਕਿ ਮੇਰੇ ਮੰਮਾ ਦਾ ਸੁਪਨਾ ਹੈ।
ਤੁਹਾਨੂੰ ਲੱਗਦਾ ਕਿ ਟੀਚਰ ਅੱਗੇ ਬੱਚਿਆਂ ਨੂੰ ਪੜ੍ਹਾ ਕੇ ਉਹਨਾਂ ਦਾ ਭਵਿੱਖ ਬਣਾਉਂਦੇ ਹੈਗੇ ਆ?
ਹਾਂਜੀ ਸਰ।
ਸਕੂਲ ਦੇ ਟੀਚਰ ਔਰ ਜਿਹੜੇ ਹੈ ਤੁਹਾਡੇ ਪੇਰੈਂਟਸ, ਕਿੰਨਾ ਸਾਥ ਰਿਹਾ?
ਉਹਨਾਂ ਨੇ ਬਹੁਤ ਸਪੋਰਟ ਕੀਤਾ ਸਰ ਮੈਨੂੰ।
ਕਿੰਨੇ ਘੰਟੇ ਦੀ ਸਟੱਡੀ ਜਿਹੜੀ ਉਹ ਡੇਲੀ ਕਰਦੇ ਸੀ?
ਚਾਰ ਤੋਂ ਪੰਜ ਘੰਟੇ ਦੀ ਸਟੱਡੀ ਸਰ ਮੈਂ ਰੋਜ਼ ਡੇਲੀ ਕਰਦੀ ਸੀ।
ਅੱਗੇ ਵੀ ਤੁਸੀਂ ਇੱਦਾਂ ਹੀ ਪੜ੍ਹੋਗੇ?
ਹਾਂਜੀ ਸਰ।
ਕੀ ਨਾਮ ਹੈ ਤੁਹਾਡਾ ਪੂਰਾ?
My name is Kashish from C K Senior Secondary.
Sir, ਕਿੰਨੀ ਕੁ ਖੁਸ਼ੀ ਹੈ ਕਿ ਬੇਟੀ ਨੇ ਮੁਕਾਮ ਹਾਸਲ ਕੀਤਾ ਹੈ?
ਸਰ, ਬਹੁਤ ਖੁਸ਼ੀ ਆ। ਮੈਂ ਬਲੀਵ ਨਹੀਂ ਕਰ ਸਕਦਾ, ਮੇਰੇ ਬੱਚੇ ਦੇ ਦਸ ਨੰਬਰ ਕਮ ਘੱਟ ਨੰਬਰ ਪੂਰੇ ਛੇ ਛੇ ਤੋਂ ਪੈਂਹਠ ਆਏ ਨੰਬਰ, ਮੈਨੂੰ ਵਧੀਆ ਲੱਗਾ। ਪਰ ਮੈਂ ਇਹਨਾਂ ਪਰਮਾਤਮਾ ਦਾ ਸ਼ੁਕਰ ਕਰਦਾ ਜਿਨ੍ਹਾਂ ਨੇ ਮੇਰੇ ਬੱਚਿਆਂ ਨੂੰ ਗੋਡ ਬਲੈਸਿੰਗ ਬਖਸ਼ੀ ਹੈ।
ਤਾਂ ਅੱਗੇ ਤੁਹਾਡੀ ਬੇਟੀ ਟੀਚਰ ਬਣਨਾ ਚਾਹੁੰਦੀ ਹੈ?
ਹਾਂਜੀ, ਪਰਮਾਤਮਾ ਕਰੇ ਉਹਨਾਂ ਦਾ ਭਵਿੱਖ ਇੰਝ ਹੀ ਰਹੇ, ਅਹ, ਤਰੱਕੀ ਕਰੇ ਜੋ ਇਹਨਾਂ ਦੇ ਮਨ 'ਚ ਹੈ। ਆਈ ਸਪੋਰਟ ਕਰ ਸਕਦੇ ਹਾਂ।
ਪਰ ਪਰਿਵਾਰ ਦੇ ਵਿੱਚ ਤੁਹਾਡੇ ਕੌਣ ਕੌਣ ਹੈ?
ਅਸੀਂ ਮੇਰੇ ਮਦਰ ਹੈ, ਬਾਕੀ ਜੁਆਇੰਟ ਫੈਮਿਲੀ ਸਾਰੀ ਹੈ।
ਤੁਹਾਡੇ ਫੈਮਿਲੀ 'ਚ ਕੌਣ ਹੈ?
ਮੇਰੇ ਫੈਮ- ਬੇਟਾ ਬੇਟੀ ਤੇ ਮੈਂ ਵਾਈਫ।
ਤਾਂ ਬਹੁਤ ਖੁਸ਼ੀ ਹੈ ਤੁਹਾਨੂੰ ਇਸ
ਬਹੁਤ ਖੁਸ਼ੀ ਪਰਮਾਤਮਾ ਦਾ, ਪਹਿਲੇ ਸਭ ਤੋਂ ਜ਼ਿਆਦਾ ਖੁਸ਼ੀ ਪਰਮਾਤਮਾ ਜਿਨ੍ਹਾਂ ਨੇ ਦਿਨ ਦਿਖਾਇਆ।
ਧੀਆਂ ਮੁਕਾਮ ਹਾਸਲ ਕਰਦੀਆਂ, ਧੀਆਂ ਬਾਰੇ ਬਹੁਤ ਕੁਝ ਸੋਚਦਾ ਪਿਤਾ, ਤੇ ਅੱਜ ਮੁਕਾਮ ਹਾਸਲ ਕੀਤਾ ਹੈ।
ਹਾਂਜੀ ਹਾਂਜੀ। ਹਾਂਜੀ। ਹਾਂਜੀ ਹਾਂਜੀ ਸਰ।
ਕਿਸ ਤਰ੍ਹਾਂ ਦਾ ਯੋਗਦਾਨ ਰਿਹਾ ਟੀਚਰਸ ਦਾ ਔਰ ਸਕੂਲ ਦੇ ਪ੍ਰਿੰਸੀਪਲ ਸਾਹਿਬ?
ਪਹਿਲੇ ਤਾਂ ਮੈਂ ਸਕੂਲ ਸਟਾਫ ਤੇ ਸਕੂਲ ਪ੍ਰਿੰਸੀਪਲ ਸਟਾਫ ਜੀ ਦਾ, ਜਿੰਨੇ ਵੀ ਸਟਾਫ ਹੈ ਜਿਨ੍ਹਾਂ ਨੇ ਸਾਨੂੰ ਸਪੋਰਟ ਕੀਤਾ, ਸਭ ਤੋਂ ਜ਼ਿਆਦਾ ਸਪੋਰਟ ਅਸੀਂ ਗੀਤਾ ਮੈਡਮ ਜੀ ਦਾ ਕਰਦੇ ਹਾਂ। ਉਹਨਾਂ ਨੇ ਹਰ ਜਗ੍ਹਾ ਸਾਡੀ ਹੈਲਪ ਕੀਤੀ, ਹਰ ਜਗ੍ਹਾ ਬੱਚਿਆਂ ਨੂੰ ਟਾਈਮ ਦੇ ਕੇ ਸਟੱਡੀ ਕਰਵਾਈ, ਜੋ ਮਰਜ਼ੀ ਕੀਤਾ, ਪਰ ਇਹਨਾਂ ਬੱਚਿਆਂ ਨੂੰ ਫੋਰਸ ਕਰਨ ਦੇ ਵਿੱਚ ਬੱਚੇ ਬੱਚੇ ਅੱਜ ਰਿਜ਼ਲਟ ਤੁਹਾਡੇ ਸਾਹਮਣੇ ਹੀ ਹੈ।
ਜੇ ਟੀਚਰ ਬੱਚੇ ਨੂੰ ਫੋਰਸ ਕਰਦਾ ਹੈ ਤਾਂ ਤਾਂ ਹੀ ਬੱਚਾ ਉਹ ਅੱਗੇ ਨਿਕਲ ਕੇ ਆਉਂਦਾ ਜੀ। ਅੱਜ ਉਹ ਤੁਹਾਡੇ ਸਾਹਮਣੇ ਹੀ ਹੈ।
ਕੀ ਨਾਮ ਹੈ ਸਰ ਤੁਹਾਡਾ?
Sir, my name is Vijay Kumar.
Ma'am, ਕਿੰਨੀ ਕੁ ਖੁਸ਼ੀ ਹੋ ਰਹੀ ਹੈ ਤੁਹਾਨੂੰ, ਤੁਹਾਡੇ ਸਕੂਲ ਅ, ਬੱਚਾ ਅੱਜ ਮੈਰਿਟ ਲਿਸਟ ਦੇ ਵਿੱਚ ਆਇਆ ਹੈਗਾ, ਕਿੰਨੀ ਖੁਸ਼ੀ ਹੈ?
ਸਰ, ਮੈਨੂੰ ਬਹੁਤ ਜ਼ਿਆਦਾ ਖੁਸ਼ੀ ਹੈ, ਮੇਰਾ ਤਾਂ ਡ੍ਰੀਮ ਪੂਰਾ ਹੋਇਆ ਸਰ।
ਅ, ਬੱਚੇ ਜਦੋਂ ਇਦਾਂ ਦੇ ਨੰਬਰ ਲੈ ਕੇ ਆਉਂਦੇ ਹੈਗੇ ਆ ਤਾਂ ਕਿੱਦਾਂ ਲੱਗਦਾ ਹੈ?
ਸਰ, ਇਹ ਤਾਂ ਇਸ ਤਰ੍ਹਾਂ ਹੀ ਲੱਗਦਾ ਜਿਸ ਤਰ੍ਹਾਂ ਆਸਮਾਨ ਨੂੰ ਛੂਹ ਲਿਆ।
ਹੂੰ। ਤਾਂ ਬੱਚਿਆਂ ਨੂੰ ਕਿੰਨੇ ਘੰਟੇ ਤੁਸੀਂ ਮਤਲਬ ਕਰਵਾਉਂਦੇ ਹੋ, ਸਟੱਡੀ ਕਰਵਾਉਂਦੇ ਹੈਗੇ ਹੋ? ਕਿਵੇਂ ਸਮਝਾਉਂਦੇ ਹੋ?
ਸਰ, ਜਿਸ ਤਰ੍ਹਾਂ ਜਿਹੜੇ ਨੀਡੀ ਸਟੂਡੈਂਟਸ ਹੁੰਦੇ ਆ, ਉਹਨਾਂ ਨੂੰ ਮੈਂ ਟੂ ਟੂ ਥ੍ਰੀ ਆਵਰਸ ਜਿਹੜੇ ਆ ਡੇਲੀ ਦਿੰਦੀ ਆ ਐਕਸਟਰਾ ਕਲਾਸਿਸ।
ਤਾਂ ਖੁਸ਼ੀ ਹੈਗੀ ਹੈ ਤੁਹਾਨੂੰ ਬਹੁਤ?
ਬਹੁਤ ਜ਼ਿਆਦਾ ਸਰ।
ਹੋਰ ਕਲਾਸਿਸ ਦਾ ਰਿਜ਼ਲਟ ਕਿਸ ਤਰ੍ਹਾਂ ਦਾ ਰਿਹਾ ਤੁਹਾਡਾ?
ਸਰ, ਆਲ ਕਲਾਸਿਸ ਦਾ ਰਿਜ਼ਲਟ ਸੌ ਪਰਸੈਂਟ ਹੈ, ਜਿਹਦੇ ਚੋਂ ਫਿਫਥ ਕਲਾਸ ਦੇ ਦੋ ਸਟੂਡੈਂਟ ਹੈ ਜਿਨ੍ਹਾਂ ਦੇ ਪੰਜ ਸੌ ਆਊਟ ਆਫ ਪੰਜ ਸੌ ਮਾਰਕਸ ਆਏ ਆ ਬੱਚਿਆਂ ਦੇ, ਔਰ ਟੈਂਥ ਕਲਾਸ ਦੇ ਵਿੱਚ ਇਕਾਨਵੇਂ ਪਲੱਸ ਜਿਹੜੇ ਹੈ ਬੱਚੇ ਦੇ ਹਾਈਐਸਟ ਮਾਰਕਸ ਆਏ ਆ।
ਤਾਂ ਬਹੁਤ ਖੁਸ਼ੀ ਹੁੰਦੀ ਹੈ?
ਬਹੁਤ ਖੁਸ਼ੀ ਸਰ।
ਕੀ ਨਾਮ ਹੈ ਮੈਮ ਤੁਹਾਡਾ?
My name is Geeta Chopra.